ਦੋਸਤੋ, ਤੁਸੀਂ ਦੇਖ ਰਹੇ ਹੋ Prime Punjab 7 ਤੇ ਮੈਂ ਹਾਂ ਤੁਹਾਡੇ ਨਾਲ ਹਰਵੰਤ ਸਿੰਘ। ਅੱਜ ਅਸੀਂ ਖੜੇ ਹਾਂ ਗੋਲਡਨ ਟੈਂਪਲ ਦੇ ਕੋਲ ਘੰਟਾਘਰ ਚੌਂਕ ਦੇ ਅੰਦਰ, ਜੋ ਕਿ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਹੀ ਸ਼ਰਧਾਲੂ ਲੋਕ ਇੱਥੇ ਅੰਮ੍ਰਿਤਸਰ ਦੇ ਅੰਦਰ ਪਹੁੰਚੇ ਹੋਏ ਨੇ, ਜੋ ਆਪਣਾ ਨਵਾਂ ਸਾਲ ਮਨਾਉਣ ਦੀ ਖਾਤਰ। ਔਰ ਲੋਕੀ ਆਪਣੇ ਮਨ ਦੇ ਅੰਦਰ ਇੱਕ ਉਤਸ਼ਾਹ ਲੈ ਕੇ ਗੋਲਡਨ ਟੈਂਪਲ ਦੇ ਅੰਦਰ ਦਰਸ਼ਨ ਕਰਨ ਲਈ ਪਹੁੰਚੇ ਹਨ ਕਿ ਜੋ ਸਾਲ ਦਾ ਜੋ ਆਖਰੀ ਦਿਨ ਹੈ, ਅੱਜ ਉਹ ਲੋਕਾਂ ਦਾ ਜੋ ਬੀਤ ਰਿਹਾ ਹੈ ਔਰ ਨਵਾਂ ਸਾਲ ਜੋ ਆਉਣ ਵਾਲਾ ਹੈ, ਉਸ ਤੇ ਚੱਲਦੇ ਲੋਕੀ ਇੱਥੇ ਪ੍ਰਾਰਥਨਾ ਕਰ ਰਹੇ ਹਨ ਗੋਲਡਨ ਟੈਂਪਲ ਦੇ ਅੰਦਰ ਆ ਕੇ ਕਿ ਉਹਨਾਂ ਦਾ ਜੋ ਨਵਾਂ ਸਾਲ ਆਉਣ ਵਾਲਾ ਹੈ, ਖੁਸ਼ੀਆਂ ਭਰਿਆ ਹੋਵੇ ਔਰ ਲੋਕਾਂ ਨੂੰ ਵੀ ਜੋ ਖੁਸ਼ੀਆਂ ਭਰਿਆ ਸੰਦੇਸ਼ ਲੋਕਾਂ ਨੂੰ ਦੇ ਰਹੇ ਨੇ। ਇਹ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਜੋ ਮੇਰੇ ਨਾਲ ਕਾਫੀ ਜੋ ਇੱਥੇ ਲੱਖਾਂ ਦੀ ਤਾਦਾਦ ਦੇ ਅੰਦਰ ਜੋ ਸ਼ਰਧਾਲੂ ਜਨ ਇੱਥੇ ਪਹੁੰਚੇ ਹੋਏ ਨੇ ਔਰ ਵਾਹਗਾ ਬਾਰਡਰ ਦੇਖਣ ਲਈ ਵੀ ਕਾਫੀ ਜਨਤਾ ਜੋ ਇੱਥੇ ਅੰਮ੍ਰਿਤਸਰ ਦੇ ਅੰਦਰ ਆ ਚੁੱਕੀ ਹੈ। ਸੈਲਾਨੀ ਬਹੁਤ ਜ਼ਿਆਦਾ ਹੋ ਚੁੱਕੇ ਨੇ ਔਰ ਇਸੇ ਤਰ੍ਹਾਂ ਹੀ ਕੁਝ ਸੈਲਾਨੀ ਸਾਡੇ ਨਾਲ ਮੌਜੂਦ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਕਿੱਥੋਂ ਆਏ ਤੁਸੀਂ?
ਮੈਂ ਦਿੱਲੀ ਤੋਂ।
ਕੀ ਨਾਮ ਤੁਹਾਡਾ?
ਸੋਨੀਆ।
ਤੁਸੀਂ ਫਸਟ ਟਾਈਮ ਆਏ ਹੋ ਗੋਲਡਨ ਟੈਂਪਲ?
ਨਹੀਂ, ਮੈਂ ਸੈਕਿੰਡ ਟਾਈਮ ਆਈ ਹੋਈ ਹਾਂ ਗੋਲਡਨ ਟੈਂਪਲ। ਐਕਚੁਅਲੀ ਮੱਥਾ ਟੇਕਣ ਆਈ ਸੀਗੀ ਮੈਂ, ਕੱਲ੍ਹ ਨਿਊ ਈਅਰ ਹੈ ਨਾ, ਇਸ ਲਈ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਅੱਜ?
ਬਹੁਤ ਵਧੀਆ। ਐਕਚੁਅਲੀ ਇੱਥੇ ਕਲੈਕਸ਼ਨ ਬਹੁਤ ਵਧੀਆ ਹੈ, ਜੁੱਤੀ ਕਲੈਕਸ਼ਨ, ਔਰ ਗੋਲਡਨ ਟੈਂਪਲ ਮੈਂ ਘੁੰਮ ਕੇ ਆਈ ਹਾਂ, ਬਹੁਤ ਵਧੀਆ, ਮੇਰੇ ਦਰਸ਼ਨ ਬੜੇ ਵਧੀਆ ਹੋ ਗਏ।
ਔਰ ਜੋ ਤੁਸੀਂ ਦੇਖ ਰਹੇ ਹੋ ਕਿ ਇਸ ਟਾਈਮ ਜੋ ਮੌਸਮ ਹੈ ਅੱਛਾ ਹੈ, ਕਾਫੀ ਜੋ ਫੋਗ ਪੈ ਰਹੀ ਹੈ, ਲੋਕਾਂ ਦੇ ਉੱਤੇ ਠੰਡ ਦਾ ਕੋਈ ਅਸਰ ਨਹੀਂ ਹੋ ਰਿਹਾ। ਠੰਡ ਨੂੰ ਲੈ ਕੇ ਤੁਸੀਂ
ਅਸੀਂ ਆਏ ਠੰਡ ਇੰਜੋਏ ਕਰਨ ਇੱਥੇ। ਕਾਫੀ ਵਧੀਆ ਮਾਹੌਲ ਹੈ ਇੱਥੇ।
ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਨਵੇਂ ਸਾਲ ਤੇ?
ਇੱਕ ਵਾਰੀ ਇੱਥੇ ਤੇ ਆਉਣਾ ਚਾਹੀਦਾ ਤੁਹਾਨੂੰ ਘੁੰਮਣ, ਬਹੁਤ ਵਧੀਆ ਲੋਕੇਸ਼ਨ ਹੈ, ਤੁਹਾਨੂੰ ਕਾਫੀ ਕੁਝ ਦੇਖਣ ਨੂੰ ਮਿਲੇਗਾ। ਕਿੰਨੀ ਵਧੀਆ ਕਲੈਕਸ਼ਨਸ ਹੈ, ਜਿੱਦਾਂ ਜੁੱਤੀ ਕਲੈਕਸ਼ਨ ਔਰ ਸੂਟਸ, ਕਾਫੀ ਵਧੀਆ ਕਲੈਕਸ਼ਨਸ ਹੈ। ਤੁਸੀਂ ਇੱਥੇ ਆ ਕੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਅੰਮ੍ਰਿਤਸਰ ਦੇ ਅੰਦਰ ਆ ਕੇ ਤੁਹਾਨੂੰ ਖਾਣ ਪੀਣ 'ਚ ਸਭ ਤੋਂ ਵਧੀਆ ਕੀ ਚੀਜ਼ ਲੱਗੀ?
ਸਭ ਤੋਂ ਵਧੀਆ ਨੀਲਮ ਰੈਸਟੋਰੈਂਟ ਨਾਲ ਹੀ ਹੈ ਇੱਥੇ, ਤੇ ਇੰਨਾ ਵਧੀਆ ਟੇਸਟ ਹੈ ਨਾ ਉੱਥੇ, ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਨਾ। ਕੁਝ ਵੀ ਖਾ ਸਕਦੇ ਹੋ ਤੁਸੀਂ। ਕੁਲਚਾ ਸਭ ਤੋਂ ਜ਼ਿਆਦਾ ਫੇਮਸ ਹੈ, ਪੈਟੀ ਕੁਲਚਾ ਮੈਂ ਟਰਾਈ ਕੀਤਾ, ਲਾਜਵਾਬ ਟੇਸਟ।
ਇੱਕ ਵਾਰੀ ਸਾਡੀ ਜਿਹੜੀ ਦੇਸ਼ ਦੀ ਜਨਤਾ ਹੈ, ਜੋ ਪੰਜਾਬ ਦੀ ਖਾਸ ਕਰਕੇ ਜਾਂ ਦੇਸ਼ ਦੀ ਜਨਤਾ ਕਹਿ ਲਈਏ, ਉਹਨਾਂ ਨੂੰ ਇੱਕ ਵਾਰੀ ਹੈਪੀ ਨਿਊ ਈਅਰ ਜ਼ਰੂਰ ਕਹਿ।
Happy New Year, sir, all of you.
ਠੀਕ ਹੈ ਜੀ, ਇਹ ਸੀ ਸਾਡੇ ਨਾਲ ਜੋ ਸੈਲਾਨੀ ਜੋ ਕਿ ਦਿੱਲੀ ਤੋਂ ਆਏ ਹੋਏ ਨੇ। ਅੱਜ ਪਹਿਲੀ ਵਾਰ ਜੋ ਇਹਨਾਂ ਨੇ ਆ ਕੇ ਆਪਣੇ ਅੰਮ੍ਰਿਤਸਰ ਦੇ ਅੰਦਰ ਗੋਲਡਨ ਟੈਂਪਲ ਦੇ ਅੰਦਰ ਜੋ ਨਤਮਸਤਕ ਹੋਣ ਲਈ ਇੱਥੇ ਆਪਣਾ ਜੋ ਯਾਤਰਾ ਕੀਤੀ ਸੀ। ਲੇਕਿਨ ਇਹਨਾਂ ਕੋਲੋਂ ਜਦੋਂ ਪੁੱਛਿਆ ਗਿਆ ਵੀ ਇਹਨਾਂ ਨੂੰ ਤਾਂ ਖਾਣ ਪੀਣ ਲਈ ਕੀ ਚੀਜ਼ਾਂ ਇੱਥੇ ਪਸੰਦ ਆਈਆਂ, ਤੇ ਅੰਮ੍ਰਿਤਸਰ ਦਾ ਜੋ ਲਾਜਵਾਬ ਖਾਣਾ ਜੋ ਮੰਨਿਆ ਜਾਂਦਾ ਹੈ ਪੰਜਾਬੀ ਖਾਣਾ, ਅੱਜ ਉਹ ਵੀ ਇੱਥੇ ਲੋਕਾਂ ਨੂੰ ਜੋ ਪਸੰਦ ਆ ਰਿਹਾ ਹੈ। ਔਰ ਕਾਫੀ ਜੋ ਐਸੇ ਲੱਖਾਂ ਲੋਕ ਨੇ ਜੋ ਸ਼ਰਧਾਲੂ ਇੱਥੇ ਗੋਲਡਨ ਟੈਂਪਲ ਦੇ ਆਸ-ਪਾਸ ਦੇ ਬਾਜ਼ਾਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜੀ ਰੌਣਕ ਹੈ, ਖਚਾ ਖਚ ਭਰੀ ਹੋਈ ਹੈ। ਔਰ ਸਾਡੇ ਨਾਲ ਹੋਰ ਵੀ ਕੁਝ ਸੈਲਾਨੀ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜੀ ਸਰ, ਤੁਸੀਂ ਕਿੱਥੋਂ ਆਏ ਜੀ?
कानपुर।
कानपुर। यहाँ पहली बार आए हैं आप? फर्स्ट टाइम?
नहीं नहीं, फोर्थ बार। चौथी।
क्या अच्छा लगा यहाँ पे आके आपको?
यहाँ पे तो देखिए, ऐसी जन्नत तो कहीं नहीं है पूरे इंडिया, पूरे वर्ल्ड में ये बोलेंगे हम। बस यही है मेरे लिए खास गोल्डन टेम्पल।
Golden temple ये नया साल मनाने के लिए।
प्लस यहाँ के लोग, प्लस यहाँ के लोग भी बहुत अच्छे हैं, हर चीज़ में अच्छे हैं, लैंग्वेज, रिस्पेक्ट, हर चीज़ में।
खाना पसंद आ रहा है आपको यहाँ पर?
खाना तो वही पंजाब का तो कोई जवाब ही नहीं खाने का तो।
और ठंड का कोई असर है यहाँ पे?
ठंड तो भैया आप कल तो नहीं थी ठंड, बट आज तो ओवर है, सारा कश्मीर का रिटर्न यहीं पे आ गया।
ओके। तो फिलहाल आप यहाँ नया साल विश करने के लिए आए हैं, तो लोगों को क्या संदेश देंगे नए साल पे?
हाँ, नया साल विश करने के लिए आए। भाई नया साल आया है, सबको खुशियाँ दे, हर चीज़ दे, जिसकी सबकी विश होती है, हम भी वही दुआ करेंगे सबके लिए।
एक बार आप लोगों को विशेष दे दीजिए जरा नए साल की।
नए साल की शुभकामनाएं खास अमृतसर लोगों के लिए, ऑल इंडिया, पूरे देशवासियों।
ठीक है जी, पूरे देशवासी। ठीक है जी, बहुत अच्छे से ये सैलानी हमारे साथ, इनको काफ़ी यहाँ पे माहौल अच्छा लगा यहाँ पे अमृतसर में।